ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਬਾਈ ਤੁਹਾਡਾ ਸਾਡੇ ਚੈਨਲ ਤੇ। ਤੇ ਆਪਣਾ ਨਾਂ ਦੱਸੋ ਵੀਰੇ, ਨਾਂ ਕੀ ਹੈ?
ਨਾਂ ਕੁਲਵਿੰਦਰ ਸਿੰਘ ਜੀ,
ਕੁਲਵਿੰਦਰ ਸਿੰਘ, ਠੀਕ ਹੈ। ਪਿੰਡ ਕਿਹੜਾ ਵੀਰੇ?
ਜਾਫਰ ਨਗਰ ਜੀ।
ਠੀਕ ਹੈ ਵੀਰੇ, ਇੱਕ ਡੰਗਰ ਰੱਖੇ ਨੇ, ਥੋੜ੍ਹੇ ਜਿਹੇ ਡੰਗਰ ਨੇ, ਤੁਸੀਂ ਇਹਨਾਂ ਤੋਂ ਬਿਜ਼ਨਸ ਕਰਦੇ ਹੋ ਕਿ ਕੋਈ ਹੋਰ ਵੀ ਤੁਹਾਡਾ ਬਿਜ਼ਨਸ ਹੈਗਾ?
ਆਪਾਂ ਵੀਰੇ ਬੱਸ ਚਲਾਉਣੇ ਆ।
ਠੀਕ ਹੈ।
ਇਹ ਜਿਵੇਂ ਕਿ ਹੁਣ ਦੁੱਧ ਮਿਲਦਾ ਨਹੀਂ ਵਧੀਆ, ਤੇ ਉਹਦੇ ਕਰਕੇ ਘਰੇ ਰੱਖੇ ਹੋਏ ਨੇ ਡੰਗਰ ਨਾਲੇ।
ਹਾਂ, ਤੇ ਨਾਲ ਨਾਲ ਲੋਕਾਂ ਦੀ ਵੀ ਸੇਵਾ ਹੋਈ ਜਾਂਦੀ।
ਹਾਂ, ਨਾਲੇ ਕੀ ਪਿਓਰ ਦੁੱਧ ਨਹੀਂ ਮਿਲਦਾ, ਸ਼ਹਿਰ 'ਚ ਹੀ ਲੈ ਜਾਈਦਾ।
ਠੀਕ ਹੈ।
ਉੱਥੇ ਆਪਣਾ ਲੱਗਦਾ ਬਾਹਠ ਰੁਪਈਏ, ਸੱਠ ਰੁਪਈਏ ਕਿੱਲੋ।
ਗਾਵਾਂ ਦਾ।
ਹਾਂ, ਬਿਨ ਪਾਣੀ ਤੋਂ।
ਬਾਈ ਆਹ ਵੇਖ ਲਓ, ਜਿਹੜੇ ਆਪਾਂ ਪਿੱਟੀ ਜਾਂਦੇ ਆ ਵੀ ਆਪਾਂ ਨੂੰ ਰੇਟ ਨਹੀਂ ਮਿਲਦਾ, ਰੇਟ ਨਹੀਂ ਮਿਲਦਾ, ਰੇਟ ਕੋਈ ਨਹੀਂ ਦਿੰਦਾ ਵੀਰੇ, ਰੇਟ ਲੈਣੇ ਪੈਂਦੇ ਨੇ। ਅੱਛਾ ਵੀਰੇ, ਪਹਿਲਾਂ ਮੈਨੂੰ ਇਹ ਦੱਸ ਵੀ ਜਿਹੜਾ ਸ਼ਹਿਰ 'ਚ ਦੁੱਧ ਪਾਉਂਦੇ ਹੋ ਤੁਸੀਂ, ਇਹ ਮਿਕਸ ਪਾਉਂਦੇ ਕੱਲਾ ਕੱਲਾ ਗਾਵਾਂ ਗਾਵਾਂ ਦਾ ਬਾਹਠ ਰੁਪਈਏ ਲੱਗਦਾ?
ਕੱਲਾ ਗਾਵਾਂ ਦਾ ਜੀ।
ਤੇ ਲੋਕ ਬਿਲਕੁਲ ਸੰਤੁਸ਼ਟ ਨੇ, ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ?
ਖੁਸ਼ ਨੇ, ਖੁਸ਼ ਨੇ। ਪਿੱਛੇ ਜੇ ਮੈਨੂੰ ਇੱਕ ਪ੍ਰੋਫੈਸਰ ਸੀ ਮੈਡਮ ਸਾਡੀ, ਉਹ ਮੈਨੂੰ ਕਹਿੰਦੀ ਕਿ ਮੱਝ ਦਾ ਦੁੱਧ ਲਿਆ ਦਿਆ ਕਰ ਸੌ ਰੁਪਈਏ ਕਿੱਲੋ।
ਹਾਂ, ਸੌ ਰੁਪਈਏ ਕਿਲੋ।
ਹਾਂ ਜੀ, ਤੇ ਮੈਂ ਉਹਨੂੰ ਦੁੱਧ, ਮੱਝ ਦੇ ਦੁੱਧ ਦਾ ਜਵਾਬ ਦੇਤਾ, ਕਿਉਂਕਿ ਮੱਝ ਥੋੜ੍ਹਾ ਟਾਈਮ ਦੁੱਧ ਦਿੰਦੀ, ਫਿਰ ਜਵਾਬ ਦੇਣਾ ਪੈਂਦਾ, ਤੇ ਇਸ ਕਰਕੇ ਫਿਰ ਗਾਵਾਂ ਲੰਮੇ ਸਮੇਂ ਤੋਂ ਤੱਕ ਦੁੱਧ ਦਿੰਦੀ।
ਆਹ ਵੇਖੋ ਬਾਈ ਜਿਹੜੇ, ਹਾਂ ਅੱਛਾ, ਮੈਂ ਤੁਹਾਨੂੰ ਵਿਖਾ ਦਾਂ ਵੀ ਬਾਈ ਨੇ ਕੋਈ ਨਾ ਬਹੁਤ ਵੱਡੀ ਇਨਵੈਸਟਮੈਂਟ ਨਹੀਂ ਕੀਤੀ, ਜਿਵੇਂ ਆਪਾਂ ਕਹੀਏ ਵੀ ਬਹੁਤ ਲੱਖਾਂ ਰੁਪਈਆ ਲਾ ਕੇ ਇੱਕ ਛੋਟੇ ਜਿਹੇ ਮਤਲਬ ਸਿਸਟਮ ਤੋਂ, ਛੋਟੀਆਂ ਛੋਟੀਆਂ ਗਾਵਾਂ ਤੋਂ ਆਪਣਾ ਸਿਸਟਮ ਚਲਾਇਆ। ਲੇਕਿਨ ਪ੍ਰੋਫਿਟ ਕੀ ਹੈ ਵੀ ਉਹਨੂੰ ਦੁੱਧ ਦਾ ਰੇਟ ਸਹੀ ਮਿਲਦਾ। ਕਿਉਂ ਆਪਾਂ ਇਹੀ ਪਿੱਟੀ ਜਾਂਦੇ ਹਾਂ ਵੀ ਸਰਕਾਰ ਦੁੱਧ ਦਾ ਰੇਟ ਨਹੀਂ ਦਿੰਦੀ। ਬਈ ਆਪਾਂ ਨੂੰ ਬਾਹਰ ਨਿਕਲਣਾ ਪਏਗਾ, ਕੈਨੀਆਂ ਚੱਕਣੀਆਂ ਪੈਣਗੀਆਂ। ਅੱਛਾ ਵੀਰੇ, ਡਿਊਟੀ ਟਾਈਮ ਤੇਰਾ ਕੀ ਹੈ?
ਸਵੇਰੇ ਸਾਢੇ ਸੱਤ ਵਜੇ ਤੋਂ ਜੀ।
ਫਿਰ ਸਵੇਰੇ ਇਹਨਾਂ ਦਾ ਕਿਵੇਂ ਮੈਨੇਜਮੈਂਟ ਕਰਦੇ ਹੋ?
ਸਵੇਰੇ ਸਾਢੇ ਸਾਢੇ ਚਾਰ ਵਜੇ ਉੱਠ ਕੇ ਪੱਠੇ ਪਾ ਕੇ, ਧਾਰਾਂ ਕੱਢ ਕੇ, ਪਾਣੀ ਡਾਹ ਕੇ ਬਸ ਮੈਂ ਤੁਰ ਜਾਣਾ।
ਪੱਠੇ ਡੱਕਾ ਕੌਣ ਪਾਉਂਦਾ? ਹਾਂ,
ਫਿਰ ਘਰਦਿਆਂ ਨੇ ਡੰਗਰ ਬਾਹਰ ਕੱਢ ਦੇਣੇ ਨੇ, ਸ਼ਾਮ ਨੂੰ ਉਹਨਾਂ ਨੇ ਪੱਠੇ ਪਾ ਦੇਣੇ ਨੇ, ਤੇ ਧਾਰਾਂ ਮੈਂ ਆ ਕੇ ਕੱਢ ਲੈਣੀਆਂ।
ਠੀਕ ਹੈ। ਹਾਂ, ਅੱਛਾ ਤੂੰ ਮੈਨੂੰ ਇਹ ਦੱਸ ਵੀਰੇ ਵੀ ਜੇ ਤੂੰ ਇਕੱਲਾ ਕੰਮ ਕਰੇ ਫਿਰ ਕਰ ਸਕਦਾ, ਫੈਮਿਲੀ ਸਪੋਰਟ ਨਾ ਹੋਏ?
ਮੈਂ ਪੰਦਰਾਂ ਵੀਹ ਡੰਗਰ ਸਾਂਭ ਸਕਦਾ ਇਕੱਲਾ।
ਨਾ, ਜੇ ਜੇ ਫੈਮਿਲੀ ਦੀ ਸਪੋਰਟ ਨਾ ਹੋਏ।
ਨਾ, ਫੇਰ ਨਹੀਂ।
ਫੈਮਿਲੀ ਦੀ ਸਪੋਰਟ ਤੋਂ ਬਿਨਾਂ ਵੀਰੇ ਕੋਈ ਕੰਮ ਕਾਮਯਾਬ ਨਹੀਂ। ਜੇ ਇਹ ਕਰਮਾਂ ਵਾਲੀਆਂ ਖੜੀਆਂ ਰਹਿਣਗੀਆਂ, ਖੜੀਆਂ ਨੇ ਪਾਈਆ ਦੁੱਧ ਵੀ ਨਹੀਂ ਦੇਣਾ ਜਿਹਨਾਂ ਨੂੰ ਕੋਈ ਪੱਠਾ ਡੱਕਾ ਜਾਂ ਪਾਣੀ ਧਾਣੀ। ਇਹ ਸਾਰਾ ਪਰਿਵਾਰ ਜਦੋਂ ਮਿਲ ਕੇ ਕਰਦਾ ਇੰਨੇ ਕੁ ਡੰਗਰਾਂ ਦੇ ਵਿੱਚੋਂ। ਬਾਈ ਪਹਿਲਾਂ ਮੈਨੂੰ ਇਹ ਦੱਸ ਸੋਨੇ ਵੀ ਕਿਵੇਂ ਆ, ਵਧੀਆ ਆਮਦਨ ਹੋਈ ਜਾਂਦੀ ਹੈ?
ਹਾਂ, ਵਧੀਆ ਦਾਲ ਫੁਲਕਾ ਚੱਲੀ ਆ, ਬਹੁਤ ਸੋਹਣਾ।
ਬੱਚੇ ਵੀ ਵਧੀਆ ਸਕੂਲ 'ਚ ਪੜ੍ਹਦੇ ਪਏ ਨੇ?
ਹਾਂ, ਵ- ਵਧੀਆ, ਸਾਰਾ ਕੁਝ ਵਧੀਆ ਵੀਰੇ।
ਠੀਕ ਹੈ। ਅੱਛਾ ਆਪਣੇ ਆਹ ਡਿਟੇਲ ਦੇ, ਆਹ ਕਿਹੜੀ ਗਾਂ ਕਿੰਨਾ ਕੁ ਦੁੱਧ ਦਿੰਦੀ ਵੀ, ਕਿੰਨੇ ਦੀ ਲੈ ਕੇ ਆਇਆ ਸੀ, ਸਹੀ ਸਹੀ ਦੱਸੀ।
ਇਹ ਤਾਂ ਲਿਆਂਦੀ ਸੀ ਤੇਰਾਂ ਹਜ਼ਾਰ ਦੀ, ਅੱਜ ਤੋਂ ਚਾਰ ਤਿੰਨ ਸਾਲ ਹੋ ਗਏ ਪਹਿਲਾਂ।
ਤੇਰਾਂ ਹਜ਼ਾਰ ਦੀ। ਠੀਕ ਹੈ।
ਤੇ ਇਹਦਾ ਇੱਕ ਥਣ ਉਸ ਟਾਈਮ ਬੰਦ ਸੀ, ਤੇ ਜਦੋਂ ਦੂਜਾ ਸੂਆ ਸਾਡੇ ਕੋਲ ਸੂਈ, ਅਸੀਂ ਜੋ ਵੀ ਆਪਦਾ ਦਵਾਈ ਦਾਰੂ ਦਿੱਤਾ, ਸਾਂਭ ਕਰੀ, ਤੇ ਉਹਦਾ ਥਣ ਵੀ ਚੱਲ ਪਿਆ, ਫਿਰ ਇਹਨੇ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਦਿੱਤਾ।
ਅੱਛਾ, ਠੀਕ ਹੈ। ਤੇਰਾਂ ਹਜ਼ਾਰ ਦੀ ਗਾਂ ਨੇ।
ਹਾਂ, ਤੇਰਾਂ ਹਜ਼ਾਰ ਦੀ। ਹੁਣ ਤਾਂ ਇਹਨੂੰ ਹੋ ਗਏ, ਮੇਰੇ ਕੋਲ ਤੀਜਾ ਸੂਆ ਇਹ।
ਤੀਜਾ ਸੂਆ।
ਹਾਂ ਜੀ।
ਠੀਕ ਹੈ। ਅੱਛਾ, ਮੈਂ ਇੱਥੇ ਟਰੀਟਮੈਂਟ ਦੱਸਦਾ, ਕਈ ਵੀਰ ਨਾ ਕਹਿ ਕਹਿ ਦਿੰਦੇ ਨੇ ਵੀ ਗਾਂ ਦਾ ਥਣ ਅੱਧਾ ਰਹਿ ਗਿਆ ਜਾਂ ਬੰਦ ਹੋ ਗਿਆ, ਵੀ ਫਾਈਵ ਦੇ ਇੰਜੈਕਸ਼ਨ ਲੱਗਦੇ ਨੇ ਇੱਕ ਮਹੀਨਾ ਪਹਿਲਾਂ ਸੂਣ ਤੋਂ, ਉਹ ਪੰਜ ਟੀਕੇ ਲੱਗਣੇ ਆ, ਪੰਜ ਪੰਜ ਮੈਂ ਐਮ ਐਲ ਹਫਤੇ ਬਾਅਦ ਤੁਸੀਂ ਲਾਈ ਜਾਓ ਤੇ ਉਹ ਜਿਹੜਾ ਵੀ ਖੜਿਆ ਥਣ ਚੱਲ ਜਾਂਦਾ। ਠੀਕ ਹੈ। ਅੱਛਾ, ਦੂਜੀ ਗਾਂ ਬਾਰੇ, ਇਹ ਇਹ ਕਿਹੜੇ ਸੂਏ ਆ?
ਇਹ ਪਹਿਲਾ ਸੂਆ ਸੂਣਾ ਇਹਨੇ।
ਠੀਕ ਹੈ।
ਇਹ ਪਿਛਲੇ ਸਾਲ ਫਰਵਰੀ ਚ ਅਸੀਂ ਨਾਲ ਪਿੰਡ ਹੈ ਆਪਣੇ ਬਠਲੀ, ਉੱਥੋਂ ਫੜ ਕੇ ਲਿਆਂਦੀ ਸੀ ਵੱਛੀ।
ਅੱਛਾ, ਫੜ ਕੇ ਲਿਆਂਦੀ।
ਹਾਂ, ਇਹ ਬਾਈ ਤਰੀਕ ਨੂੰ ਲਿਆਂਦੀ ਸੀ ਫਰਵਰੀ ਦੇ ਮਹੀਨੇ ਚ, ਤੇ ਹਜੇ ਸਾਲ ਵੀ ਨਹੀਂ ਹੋਇਆ।
ਅੱਛਾ
ਤੇ ਬਾਕੀ ਤੁਸੀਂ ਵਿਖਾ ਦਿਓ, ਇਹ ਸੂਣ ਵਾਲੀ ਹੁਣ।
ਬਾਈ, ਇੱਕ ਜੇ ਮੈਂ ਦੱਸਾਂ ਨਾ, ਨਸਲ ਨਸਲ ਬਹੁਤ ਜ਼ਬਰਦਸਤ ਏ। ਹਜੇ ਬਾਈ ਦਾ ਵੀ ਉਹ ਸਕੂਲ ਦਾ ਵੀ ਕੰਮ ਏ ਤੇ ਓਨੀ ਸਾਂਭ ਹੋ ਨਹੀਂ ਰਹੀ। ਇਹੀ ਗਾਂ ਕਿਤੇ ਬਰਾਬਰ ਇਹਦੀ ਟ੍ਰਾਂਜੀਸ਼ਨ ਫੀਡ ਜਾਂ ਡਰਾਈ ਫੀਡ ਚੱਲੀ ਹੁੰਦੀ। ਹੁਣ ਵੀ ਵੈਸੇ ਇਹਨੇ ਅਡਰ ਵਧੀਆ ਬਣਾਉਣਾ ਸ਼ੁਰੂ ਕਰਤਾ, ਇੱਥੇ ਤੁਹਾਨੂੰ ਵਿਖਾ ਵੀ ਦਿੰਦਾ, ਭਲਾਂ ਭੁਲਾਂ ਪਾਉਣੀਆਂ ਸਟਾਰਟ ਕਰਤੀਆਂ ਇਹਨੇ ਤੇ ਵਧੀਆ ਗਾਂ ਬਣੇਗੀ। ਪਰ ਇਹ ਹੋਰ ਵੀ ਇਸ ਤੋਂ ਦੁੱਗਣੀ ਬਣ ਸਕਦੀ ਸੀ, ਪਰ ਫਿਰ ਵੀ ਜਿਵੇਂ ਬਾਈ ਕਹਿੰਦਾ ਵੀ ਮੈਂ ਫੜ ਕੇ ਲਿਆਂਦੀ, ਨਹੀਂ ਤਾਂ ਇਹਦੇ ਨਾਲ ਦੀਆਂ ਗਾਵਾਂ ਹੁਣ ਤੁਸੀਂ ਆਪ ਸੋਚ ਸਕਦੇ ਹੋ ਵੀ ਅੱਸੀ ਨੱਬੇ ਹਜ਼ਾਰ ਤੋਂ ਘੱਟ ਕੋਈ ਨਹੀਂ ਦਿੰਦਾ। ਤੇ ਜੇ ਫੁੱਲ ਤਿਆਰੀ ਹੁੰਦੀ ਆ ਗਾਂ ਦੀ ਤੇ ਘੱਟੋ ਘੱਟ ਮੇਰੇ ਹਿਸਾਬ ਨਾਲ ਵੀ ਸਵਾ ਲੱਖ ਦੀ ਗਾਂ ਸੀ, ਜੇ ਪ੍ਰੋਪਰ ਇਹਨੂੰ ਜਿਹੜਾ ਡਾਈਟ ਪਲਾਨ ਇਹਦਾ ਚਾਹੀਦਾ। ਤੇ ਅੱਛਾ ਵੀਰੇ, ਆਹ ਆਹ ਝੋਟੀ ਬਾਰੇ ਦੱਸ।
ਇਹ ਬਾਈ ਆਪਣੇ ਪਹਿਲਾਂ ਮੱਝ ਸੀ ਘਰ ਦੀ ਰੱਖੀ ਪਾਲੀ ਹੋਈ, ਫਿਰ ਉਹ ਮੱਝ ਰਹੀ ਨਹੀਂ, ਵੇਚਤੀ, ਤੇ ਇਹ ਝੋਟੀ ਫਿਰ ਰੱਖ ਲਈ ਸੀ ਕੱਟੀ।
ਠੀਕ ਹੈ। ਅੱਛਾ, ਇਹ ਕਿਹੜੇ ਸੂਏ ਸੂਈ?
ਇਹ ਹੁਣ ਪਹਿਲਾ ਸੂਆ, ਇਹ ਮੋਹਰਾ ਦੀ ਹੋਈ ਹੈ, ਬਾਕੀ ਮੈਨੂੰ ਟੀਕੇ ਦਾ ਨਹੀਂ ਪਤਾ।
ਅੱਛਾ,
ਤੇ ਇਹ ਹੁਣ ਪਹਿਲਾ ਸੂਆ ਸੂਈ ਸੀ ਛੇਵੇਂ ਮਹੀਨੇ 'ਚ।
ਕਿੰਨਾ ਕੁ ਦੁੱਧ ਦੇਗੀ ਛੇਵੇਂ ਮਹੀਨੇ 'ਚ?
ਇਹਨੇ ਗਿਆਰਾਂ ਲੀਟਰ। ਹਾਂ, ਨਾਰਮਲ ਸਾਂਭ ਤੇ ਵੀ।
ਸਾਂਭ ਦਾ ਤਾਂ ਤੈਨੂੰ ਮੈਨੂੰ ਪਤਾ ਵੀ ਤੇਰੀ ਕਿੰਨੇ ਕੇ।
ਹਾਂ, ਪੱਠੇ ਨਹੀਂ ਆਪਾਂ ਬਸ ਦਾਣਾ ਹੀ ਪਾਉਂਦੇ ਆ ਇਕੱਲਾ, ਪੱਠੇ ਨਹੀਂ ਕਦੇ ਵੀ ਪਾਇਆ, ਸਾਲ ਹੋ ਗਿਆ ਇੱਕ।
ਠੀਕ ਹੈ। ਬਾਈ ਨੇ ਪੱਠੇ ਵੀ ਨਹੀਂ ਕਦੀ ਪਾਏ, ਸਾਲ ਹੋ ਗਏ, ਤੇ ਖੁਰਾਕ ਵੀ ਨਾਰਮਲ ਹੈ। ਇਹੀ ਕਿਸੇ ਖਿਡਾਰੀ ਬੰਦੇ ਕੋਲ ਹੁੰਦੀ ਤੇ ਘੱਟੋ ਘੱਟ ਤੇਰਾਂ ਚੌਦਾਂ ਕਿਲੋ ਦੁੱਧ ਪਹਿਲਾਂ ਦੇ ਜਾਂਦੀ। ਝੋਟੀ ਬਹੁਤ ਵਧੀਆ, ਇਹ ਵੀ ਤੁਹਾਨੂੰ ਵਿਖਾ ਦਾਂ। ਆ ਵੇਖੋ, ਥੋੜ੍ਹਾ ਹੈ ਨਾ ਹਜੇ ਜਾਨਵਰ ਡਰਦੇ ਨੇ।
ਡਰਦੀ ਏ
ਠੀਕ ਹੈ। ਤੇ ਇਹਨੇ ਦਿੱਤਾ ਕੀ ਸੀ ਵੀਰੇ?
ਇਹਨੇ ਬਾਈ ਉਹ ਕੱਟੀ।
ਆ ਜਿਹੜੀ ਆਹ ਕੱਟੀ, ਇਹ ਵੀ ਮੁਰਰਾ ਦੀ ਕੱਟੀ ਹੈ। ਵੀਰੇ, ਇਹ ਨਹੀਂ ਹੁੰਦਾ ਵੀ ਆਪਾਂ ਬਹੁਤ ਲੱਖਾਂ ਰੁਪਈਆ ਲਾ ਕੇ ਤੇ ਫਿਰ ਬਰੀਡ ਤੇ ਕੰਮ ਕਰਾਂਗੇ ਵੱਡੇ ਲੈਵਲ ਤੋਂ। ਆਪਾਂ ਸਟਾਰਟਿੰਗ ਕਰ ਸਕਦੇ ਹਾਂ, ਜਿਵੇਂ ਵੀਰ ਨੇ ਉਹ ਗਾਂ ਫੜੀ ਤੇ ਉਹ ਤੁਸੀਂ ਵੇਖ ਸਕਦੇ ਹੋ ਵੀ ਬਹੁਤ ਵਧੀਆ ਤਿਆਰ ਹੋਈ, ਜਾਂ ਦੂਜੀ ਗਾਂ ਤੇਰਾਂ ਹਜ਼ਾਰ ਦੀ ਲੈ ਕੇ ਆਇਆ, ਇੱਕ ਇਹ ਘਰ ਦੀ ਝੋਟੀ ਸੀ। ਤੇ ਇਹਦੇ ਨਾਲ ਨਾਲ ਜਦੋਂ ਆਪਾਂ ਹੌਲੀ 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 ਕਰਕੇ ਚੱਲਦੇ ਹਾਂ ਨਾ, ਆਪਣੀ ਬਰੀਡ ਸੁਧਰਦੀ ਰਹਿੰਦੀ ਹੈ। ਅੱਛਾ ਵੀਰੇ, ਇੱਕ ਤੇਰੇ ਕੋਲ ਜਰਸੀ ਹੈ,
ਹਾਂਜੀ ਹਾਂਜੀ।
ਇਹ ਜਰਸੀ ਕਿੱਥੋਂ ਲਿਆਂਦੀ ਸੀ?
ਇਹ ਨਾ ਬਾਈ ਮੇਰੇ ਦੋਸਤ ਕੋਲ ਸੀ, ਤੇ ਉਹਨੇ ਜਾਣਾ ਸੀ ਬਾਹਰ, ਉਹਨਾਂ ਨੇ ਦੋ ਸੀ ਇਹ, ਇੱਕ ਉਹਨਾਂ ਨੇ ਦੁੱਧ ਵਾਸਤੇ ਘਰੇ ਰੱਖ ਲਈ ਸੀ ਤੇ ਇੱਕ ਫਿਰ ਦੁੱਧ ਲਈ ਮੈਂ ਘਰੇ ਲੈ ਆਇਆ, ਉਦੋਂ ਦੁੱਧ ਥੋੜਾ ਜਿਹਾ ਘੱਟ ਸੀ ਤੇ ਨਾਲੇ ਇਹਨਾਂ ਦੀ ਫੈਟ ਵਧੀਆ ਛੇ ਜ਼ੀਰੋ ਤੱਕ ਆਉਂਦੀ ਹੈ ਜੇ ਨਾਰਮਲ ਦਾਣੇ ਤੇ, ਤੇ ਵਧੀਆ ਠੀਕ ਹੈ।
ਅੱਛਾ, ਅੱਛਾ, ਠੀਕ ਹੈ। ਹਾਂ, ਅੱਛਾ।
ਬਸ
ਕੁੱਲ ਮਿਲਾ ਕੇ ਜੇ ਆਪਾਂ ਵੇਖੀਏ ਤਾਂ ਮਤਲਬ ਕਿੱਤਾ ਫਾਇਦੇਮੰਦ ਏ।
ਹਾਂ, ਜੇ ਆਪ ਕਰੋ ਫਿਰ ਤਾਂ ਫਾਇਦੇ 'ਚ, ਜੇ ਆਪਾਂ ਕੋਈ ਦਿਹਾੜੀਆ ਲਾ ਕੇ ਕਰਾਉਣਾ ਜਾਂ ਕਿਸੇ ਤੇ ਸੱਟਣਾ ਫਿਰ ਨਹੀਂ।
ਹਾਂ ਹਾਂ, ਫੇਰ ਨਹੀਂ ਫੇਰ ਨਹੀਂ ਵਰ ਦਿੰਦੀਆਂ ਇਹ।
ਤੇ ਦੂਜਾ ਇਹ ਆ, ਹਾਂ ਗੱਭਣ, ਇਹ ਮੈਨੂੰ ਛੇ ਸਾਢੇ ਛੇ ਮਹੀਨੇ ਦੀ।
ਹੁਣ ਇਹ ਗੱਭਣ ਏ? ਕਿੰਨੇ ਚਿਰ ਦੀ? ਠੀਕ ਹੈ, ਠੀਕ ਹੈ। ਅੱਛਾ ਬਾਈ, ਇੱਕ ਤੈਨੂੰ ਹੁਣ ਮੈਂ ਦੱਸਦਾ, ਇੱਕ ਨਾ ਅੱਗੇ ਤੋਂ ਜਿਹੜੇ ਵੀ ਟੀਕੇ ਲਵਾਏਂਗਾ ਉਹ ਸਟਰਾ ਸਾਂਭ ਕੇ ਰੱਖੀ, ਡਿਟੇਲ ਸਾਂਭ ਕੇ ਰੱਖੀ, ਠੀਕ ਹੈ?
ਠੀਕ ਠੀਕ ਹੈ।
ਫਿਰ ਪਤਾ ਲੱਗ ਜਾਏਗਾ ਕਿਹੜੀ ਨਸਲ ਦਾ, ਕਿੰਨੇ ਦੁੱਧ ਵਾਲਾ। ਇਹ ਮੇਰੇ ਕਹਿਣ 'ਤੇ ਇੰਨਾ ਕੁ ਕੰਮ ਜ਼ਰੂਰ ਕਰੀ, ਅਤੇ ਬਾਕੀ ਜਿਵੇਂ ਵੀ ਤੈਨੂੰ ਲੋੜ ਹੋਈ ਆਪਾਂ ਤੈਨੂੰ ਬਰਾਬਰ ਦੱਸਾਂਗੇ। ਪਰ ਤੇਰਾ ਕੰਮ ਕਾਰ ਬਹੁਤ ਵਧੀਆ ਲੱਗਿਆ। ਅਤੇ ਹੋਰ ਕਿਸੇ ਨੂੰ ਕੋਈ ਕਹਿਣਾ ਚਾਹੁੰਦਾ ਯਾਰ, ਜਿਹੜੇ ਵਿਹਲੇ ਬੈਠੇ ਰਜਾਈਆਂ ਛੱਡਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦਾ?
ਉਹਨਾਂ ਨੂੰ ਤਾਂ
ਜਿਹੜੇ ਜਿਹੜੇ ਪੰਜ ਸੱਤ ਹਜ਼ਾਰ ਦੀ ਨੌਕਰੀ ਵੀ ਨਹੀਂ ਕਰ ਸਕਦੇ, ਮੰਜੇ ਤੋੜਦੇ ਨੇ।
ਮੈਂ ਮੈਂ ਇਹ ਕਹਿੰਦਾ ਕਿ ਜਿਹੜਾ ਅੱਜ ਦੇ ਸਮੇਂ 'ਚ ਪੰਦਰਾਂ ਹਜ਼ਾਰ ਦੀ ਵੀ ਨੌਕਰੀ ਕਰਦਾ ਨਾ, ਉਹ ਨੌਕਰੀ ਛੱਡ ਕੇ ਤੇ ਇਹ ਕੰਮ ਤੋਰ ਲਏ। ਸਿਆਲ 'ਚ ਵਾਧੂ ਵੱਛੀਆਂ ਮਿਲ ਜਾਂਦੀਆਂ ਤੁਰਦੀਆਂ ਫਿਰਦੀਆਂ, ਆਏ ਸਾਲ ਇੱਕ ਦੋ ਵੱਛੀਆਂ ਤੁਸੀਂ ਫੜ ਲਓ ਤੇ ਉਹ ਫਾਇਦਾ ਹੀ ਫਾਇਦਾ, ਪਰ ਮਿਹਨਤ ਕਰਨੀ ਪੈਣੀ ਤੇ ਰਜਾਈ ਛੱਡਣੀ ਪੈਣੀ।
ਹਾਂ, ਠੀਕ ਹੈ। ਹਾਂ, ਮਿਹਨਤ ਤੋਂ ਬਿਨਾਂ ਤਾਂ ਕੰਮ ਹੈ ਹੀ ਨਹੀਂ ਨਾ
ਤੇ ਦੂਜੀ ਗੱਲ ਇਹ ਆ ਕਿ ਥੋੜੀ ਜਿਹੀ ਜਿਵੇਂ ਆਪਾਂ ਰਿਸ਼ਤੇਦਾਰੀ 'ਚ ਜਾਣਾ ਆਉਣਾ, ਉਹ ਆਪਦਾ ਟਾਈਮ ਆਪ ਉਹ ਕਰਨਾ ਪੈਂਦਾ ਸੈਟਿੰਗ।
ਯਾਰ।
ਜਿਵੇਂ ਹੁਣ
ਰਿਸ਼ਤੇਦਾਰਾਂ ਨੇ ਜੇ ਵੇਖਿਆ ਜਾਏ ਨਾ, ਅੱਜ ਕੱਲ੍ਹ ਰਿਸ਼ਤੇਦਾਰੀਆਂ ਉਹੀ ਦੋ ਚਾਰ ਘੰਟਿਆਂ ਦੀਆਂ ਰਹਿ ਗਈਆਂ, ਪਹਿਲੇ ਵਾਲੇ ਟਾਈਮ ਨਹੀਂ ਰਹਿ ਗਏ, ਕਿਉਂਕਿ ਹਰ ਕੋਈ ਬਿਜੀ ਏ।
ਹੁਣ ਮੈਂ ਕਿਤੇ ਵੀ ਜਾਂਦਾ ਵਾਂ ਤੇ ਮੈਂ ਆਪਦਾ ਸਵੇਰੇ ਭਾਵੇਂ ਮੈਂ ਤੜਕੇ ਸੱਤ ਵਜੇ ਨਿਕਲ ਜਾ ਘਰੋਂ ਰਿਸ਼ਤੇਦਾਰੀ 'ਚ, ਮੈਂ ਸ਼ਾਮ ਨੂੰ ਚਾਰ ਵਜੇ ਆਵਾਂ, ਤਿੰਨ ਵਜੇ ਆਵਾਂ, ਆ ਕੇ ਇਹਨਾਂ ਨੂੰ ਆਪ ਪੱਠੇ ਪਾਉਣੇ ਨੇ, ਕਦੇ ਕਿਸੇ ਬੰਦੇ ਨੂੰ ਨਹੀਂ ਕਿਹਾ।
ਹੂੰ। ਨਾਲੇ ਉਹ ਸਿਆਣੇ ਕਹਿੰਦੇ ਨੇ ਵੀ ਕੰਮ ਆਪਣਾ ਤੇ ਸੋਭਾ ਜੱਗ ਦੀ, ਸਹੀ।
ਹਾਂ ਜੀ ਹਾਂ,
ਨਾਲੇ ਤਾਂ ਅਗਲੇ ਮਾਂ ਬਾਪ ਨੂੰ ਵੀ ਅਗਲੇ ਕਹਿੰਦੇ ਨੇ ਵੀ ਹਾਂ ਭਾਈ ਤੇਰਾ ਪੁੱਤ ਚੰਗਾ ਨਿਕਲਿਆ, ਕਿ ਨਹੀਂ?
ਹਾਂ ਜੀ ਹਾਂ,
ਨਾਲੇ ਜਿਹੜੀਆਂ ਆਪਾਂ ਢਾਣੀਆਂ ਤੇ ਮੋੜਾਂ ਤੇ ਬਹਿਣਾ ਆਪਣਾ ਉਹ ਛੁੱਟ ਜਾਂਦਾ, ਸਹੀ ਏ।
ਹਾਂ ਉਹਨਾਂ ਉਹਨਾਂ ਤੋਂ ਬਚਦਾ ਬੰਦਾ।
ਦੂਜਾ ਨੰਬਰ ਜਿਹੜੇ ਬੱਚੇ ਆ, ਬੱਚੇ ਫਿਰ ਇਸੇ ਆਰੇ ਲੱਗਣਗੇ, ਕਿ ਨਹੀਂ?
ਹਾਂ
ਕੁਛ ਖਾਣ ਪੀਣ ਨੂੰ ਦੁੱਧ ਵਧੀਆ ਮਿਲ ਜਾਂਦਾ।
ਹਾਂ ਜੀ ਹਾਂ, ਘਿਓ ਵਾਧੂ।
ਘਿਓ ਤਾਂ ਨਹੀਂ ਮੁੱਕਿਆ ਹੋਣਾ ਤੇਰੇ ਕੋਲ ਕਦੀ?
ਪਿੱਛੇ ਇੱਕ ਮੁੰਡਾ ਆਇਆ ਸੀ ਤੇ ਇਹਦਾ ਗਾਂ ਦਾ ਗਾਂ ਵੇਖ ਕੇ ਆ ਗਿਆ ਘਿਓ ਲੈਣ, ਤੇ ਘਿਓ ਸਾਡੇ ਕੋਲ ਢਾਈ ਕਿੱਲੋ ਪਿਆ ਸੀ ਪਰ ਅਸੀਂ ਦਿੱਤਾ ਨਹੀਂ।
ਹਾਂ। ਹੂੰ।
ਉਹ ਕਹਿੰਦਾ ਕਿ ਮੈਂ ਦਵਾਈ ਬਣਾਉਣੀ ਸੀ ਕਿ ਵੀਰੇ ਅਸੀਂ ਘਰ ਵਾਸਤੇ ਰੱਖਿਆ।
ਹਾਂ,
ਉਹ ਮਾਤਾ ਨੇ ਨਾ ਆਏ ਸਿਆਲ ਪੰਜੀਰੀ ਰਲਾਉਂਦੀ ਹੈ ਤੇ ਵਧੀਆ ਗਾਂ ਜਿੰਦੀ ਫੈਟ ਵਧੀਆ ਆਉਂਦੀ ਹੈ, ਉਹਦੇ ਘਿਓ ਦੀ ਅਸੀਂ ਪਾਉਣੇ ਆ ਪੰਜੀਰੀ।
ਠੀਕ ਹੈ। ਹਾਂ ਹਾਂ, ਠੀਕ ਹੈ। ਨਾਲੇ ਹੁਣ ਅੱਜ ਕੱਲ੍ਹ ਤਾਂ ਪਿਓਰ ਚੀਜ਼ ਬਹੁਤ ਘੱਟ ਮਿਲਦੀ ਏ। ਜੇ ਕੋਈ ਸ਼ਹਿਰੀ ਵੀਰ ਮੇਰਾ ਵੀਡੀਓ ਵੇਖਦਾ ਅਤੇ ਜਾਂ ਕੋਈ ਉਹ ਜਿਹਦੇ ਕੋਲ ਡੰਗਰ ਹੈ ਨਹੀਂ, ਬਈ ਮੈਂ ਤੁਹਾਨੂੰ ਇਹੀ ਸਲਾਹ ਦਾਂਗਾ, ਜਿਹੜੇ ਬੰਦੇ ਨੇ ਇਹੋ ਜਿਹੇ ਪੰਜ ਚਾਰ ਡੰਗਰ ਰੱਖੇ ਆ, ਜਾਂ ਤੁਸੀਂ ਜਿ- ਜਿੰਨੇ ਵੀ ਡੰਗਰ ਰੱਖੇ ਨੇ, ਉਹਦੇ ਕੋਲੋਂ ਆਪ ਜਾ ਕੇ ਦੁੱਧ ਲੈ ਲਿਆ ਕਰੋ ਅਤੇ ਜਾਂ ਉਹਨੂੰ ਕਹਿ ਦਿਆ ਕਰੋ। ਜੇ ਆਪਾਂ ਕਹੀਏ ਨਾ ਦੁੱਧੀਆਂ ਦੀ ਅਤੇ ਜਾਂ ਡੈਰੀਆਂ 'ਤੇ ਤੁਸੀਂ ਜ਼ੋਰ ਲਾ ਲਿਓ, ਹੰਡਰਡ ਪਰਸੈਂਟ ਤੁਸੀਂ ਪੈਸੇ ਦੇ ਦਿਓ, ਫੁੱਲ ਪੈਸੇ ਭਰ ਦਿਓ, ਤੁਹਾਨੂੰ ਦੁੱਧ ਪਿਓਰ ਨਾ ਮਿਲੇਗਾ। ਅਤੇ ਇੰਨੀ ਕੁ ਸੀ ਸਾਡੀ ਵੀਡੀਓ। ਅੱਗੇ ਕੋਸ਼ਿਸ਼ ਕਰਾਂਗੇ ਹੋਰ ਵੀ ਜਿਹੜੇ ਸਫਲ ਡੈਰੀ ਫਾਰਮਰ ਜਾਂ ਨਵੇਂ ਵੀਰ ਇਸ ਧੰਦੇ ਦੇ ਵਿੱਚ ਜੁੜੇ ਨੇ ਅਤੇ ਉਹਨਾਂ ਦੀ ਵੀਡੀਓ ਤੁਹਾਡੇ ਤੱਕ ਲੈਂਦੇ ਆਈਏ।
ਉਹਦੇ ਨਾਲ ਜਿਹੜੇ ਛੋਟੇ ਨੇ ਜਾਂ ਜਿਨ੍ਹਾਂ ਨੇ ਆਪਣਾ ਨਵਾਂ ਕੰਮ ਸ਼ੁਰੂ ਕੀਤਾ ਜਾਂ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਹੌਸਲਾ ਮਿਲਦਾ ਇਸ ਚੀਜ਼ ਨਾਲ। ਕਿਉਂ ਸੋਨੇ ਬਾਈ, ਹੋਰ ਕੁਝ ਕਹਿਣਾ ਚਾਹੁੰਦਾ ਕਿਸੇ ਨੂੰ?
ਹਾਂਜੀ ਹਾਂ, ਬਸ ਬਹੁਤ ਬੜੀ ਕਿਰਪਾ ਬਾਬਾ ਜੀ ਦੀ।
ਚਲੋ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਓਕੇ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।